ਲੱਖ ਤੋਂ ਮਾਣ ਤਾਣ ਹੋ ਜੂ, ਲੱਖ ਤੋਂ ਥੱਲੇ ਹੀ ਹੋ ਜੂ, ਮੋਟਰਸਾਈਕਲ ਦੇ ਰੇਟ 'ਚ ਬਣ ਜੂਗਾ ਇਹ ਫੋਰਡ। ਤੇ 176 ਮਾਡਲ ਆ।
ਹਾਂ, ਟਰੈਕਟਰ ਪੂਰਾ ਚੰਗਾ, ਪੂਰਾ ਕੰਮ ਹੋਇਆ ਹੋਇਆ, 60 60 ਵਾਲੀ ਸਾਰਾ ਸਿਸਟਮ।
ਤੇ ਇਹਦੀ ਟਾਇਰ ਟੂਰ ਚੰਗੇ ਨੇ।
ਟਾਇਰ ਟੂਰ ਚੰਗੇ ਆ।
ਡਿਮਾਂਡ ਕੀ ਹੈ ਇਹਦੀ?
ਇਹਦੀ ਬਾਈ ਹਾਂ, ਲਿਫਟ ਵਾਲੀ ਆ ਬਾਈ।
ਪੰਪ? ਲਿਫਟ ਵਾਲੀ ਹੈ, 6 ਇੰਚੀ ਵਾਲਾ ਪੰਪ ਲੱਗਿਆ ਹੋਇਆ ਹੈਗਾ।
ਹਾਂਜੀ ਹਾਂ।
ਤੇ ਟਾਇਰ ਬੇਦਾਗ ਨੇ ਇਹਦੇ।
ਹਾਂ, ਇਹ ਟਰੈਕਟਰ ਓਰੀਜਨਲ ਆ ਸਾਰਾ।
ਇਹਦੀ ਡਿਮਾਂਡ ਕੀ ਹੈ? ਸਾਰਾ ਟਰੈਕਟਰ original ਆ।
ਹਾਂ, A to Z। ਹਾਂ, ਇਹਦੀ ਆਪਾਂ ਕਰਦੇ ਹਾਂ 1,05,000।
ਡਿਮਾਂਡ ਕੀ ਹੈ? ਪਰ ਦਸ਼ਮੇਸ਼ ਵਾਲਿਆਂ 2018 ਮਾਡਲ ਆ,
ਇਹ ਹੈ ਜੀ 18 ਮਾਡਲ ਬਾਈ, 18 ਮਾਡਲ ਆ। ਇਹਦੀ ਆਪਾਂ ਡਿਮਾਂਡ ਕਰਦੇ ਵੀ।
12 6.5।
ਹਾਂ, ਇਹ ਮੱਛੀ ਹੁੱਕ ਚ ਆ ਗਈ, ਟਰਾਲੀ ਚੰਗੀ ਆ।
ਤੇ ਇਹ ਵੀ ਮੱਸੀ ਹੁੱਕ ਚ ਆ ਗਈ ਹੈ ਨਾ, ਥੋੜੀ ਜਿਹੀ ਮੱਸੀ ਹੁੱਕ ਆ ਗਈ। ਇਹ ਬਿਨਾਂ ਟਰਾਲੀ ਚੰਗੀ ਆ, ਬਿਨਾਂ ਲਿਫਟ ਤੋਂ ਆ ਹਨਾ।
ਇਹ ਬਿਨਾਂ ਲਿਫਟ ਤੋਂ ਬਾਈ, ਇਹ 13 ਆ, 13 6.5।
13 6.5।
ਹਾਂਜੀ
ਤੇ ਇਹ ਵੀ ਮਤਲਬ ਬਿਨਾਂ ਲਿਫਟ ਵਾਲੀ ਆ, ਟਾਇਰ ਬੇਦਾਗ ਨੇ।
ਹਾਂਜੀ ਹਾਂ ਬਾਈ,
ਉਹ ਵੀ ਮਿੱਤਰੋ, ਦਿੱਤੂਪੁਰ ਜੱਟਾਂ ਚ ਆ ਕੇ ਫੇਰ ਇਹ ਵੀਡੀਓ ਦੇ ਵਿੱਚ ਤੁਹਾਨੂੰ ਟਰਾਲੀਆਂ ਦਿਖਾਵਾਂਗੇ ਤੇ ਜਾਇਜ਼ ਰੇਟ ਦੇ ਤੁਹਾਨੂੰ ਟਰੈਕਟਰ ਦਿਖਾਵਾਂਗੇ। ਫੋਰ ਟਰੈਕਟਰ ਹੋਣਗੇ, ਟਰਾਲੀਆਂ ਹੋਣਗੀਆਂ। ਤੇ ਮੇਰੇ ਨਾਲ ਆ ਬਾਈ ਹੈਰੀ। ਕੀ ਹਾਲ ਆ ਬਾਈ?
ਠੀਕ ਹੈ ਜੀ, ਠੀਕ ਹੈ, ਤੁਸੀਂ ਸੁਣਾਓ ਬਾਈ।
ਤੇ ਆ ਜਿਹੜਾ ਫੋਰਡ 3700 ਕਿੰਨਾ ਮਾਡਲ ਆ?
ਇਹ ਹੈ ਜੀ 76।
1976 ਮਾਡਲ ਆ।
ਹਾਂ, ਟਰੈਕਟਰ ਪੂਰਾ ਚੰਗਾ, ਪੂਰਾ ਕੰਮ ਹੋਇਆ ਹੋਇਆ, 60 60 ਵਾਲੀ ਸਾਰਾ ਸਿਸਟਮ ਪਾਇਆ ਹੋਇਆ, ਆਪਣੇ ਮਿਸਤਰੀ ਨੇ ਕਰਿਆ ਕੰਮ।
ਮਤਲਬ ਸਾਰਾ ਚੰਗਾ ਹੋਇਆ ਹੋਇਆ, ਕਨੋਪੀ ਵਗੈਰਾ ਚੰਗੀ ਲੱਗੀ।
ਹਾਂ, ਇੱਕ ਤਰ੍ਹਾਂ ਦਾ ਹਾਂ 60 ਹੀ ਸਮਝੋ।
ਤੇ ਇਹਦੀ ਟਾਇਰ ਟੂਰ ਚੰਗੇ ਨੇ।
ਟਾਇਰ ਟੂਰ ਚੰਗੇ ਆ।
ਡਿਮਾਂਡ ਕੀ ਹੈ ਇਹਦੀ?
ਇਹਦੀ ਬਾਈ 1,20,000।
1,20,000 ਰੁਪਿਆ।
ਹਾਂਜੀ ਹਾਂ।
ਤੇ ਜਿਹੜੀ ਆ ਪਿੱਛੇ ਟਰਾਲੀ, ਇਹਦਾ ਸਾਈਜ਼ ਕੀ ਆ?
ਇਹ 12 6.5 ਆ ਜੀ।
12 6.5 ਆ।
ਹਾਂਜੀ ਹਾਂ, ਲਿਫਟ ਵਾਲੀ ਆ ਬਾਈ।
ਇਹਦੇ ਲਿਫਟ ਪੰਪ? ਲਿਫਟ ਵਾਲੀ 6 ਇੰਚੀ ਵਾਲਾ ਪੰਪ ਲੱਗਿਆ ਹੋਇਆ ਹੈਗਾ।
ਹਾਂ ਹਾਂਜੀ ਹਾਂ।
ਤੇ ਟਾਇਰ ਬੇਦਾਗ ਨੇ ਇਹਦੇ। ਇਹ ਚੰਗੀ ਆ, ਮੱਸੀ ਵਾਲੀ ਹੁੱਕ ਚ ਆ ਗਈ।
ਹਾਂ, ਟਰਾਲੀ ਪੂਰੀ ਚੰਗੀ ਆ।
ਤੇ ਹੁਣ ਇਹਦੇ ਆਪਾਂ ਰੇਟ ਦੀ ਗੱਲ ਕਰੀਏ,
ਹਾਂਜੀ ਹਾਂ। ਇਹਦਾ ਆਪਾਂ ਡਿਮਾਂਡ ਕਰਦੇ ਹਾਂ 160। ਹਾਂਜੀ।
1,60,000 ਰੁਪਇਆ। ਤੇ ਜਿਹੜਾ ਆ ਫੋਰਡ ਖੜਾ ਹੈਗਾ, 1993 ਮਾਡਲ।
ਇਹ ਆ ਜੀ 93 ਮਾਡਲ ਬਾਈ। ਹਾਂ,
ਤੇ ਇਹਦੀ ਡਿਮਾਂਡ ਕੀ ਹੈ?
ਇਹ ਟਰੈਕਟਰ ਓਰੀਜਨਲ ਆ ਸਾਰਾ।
ਸਾਰਾ ਟਰੈਕਟਰ original ਆ।
ਹਾਂ, A to Z। ਹਾਂ, ਇਹਦੀ ਆਪਾਂ ਕਰਦੇ ਹਾਂ 1,05,000 ਬਾਈ।
ਡਿਮਾਂਡ ਕੀ ਹੈ? 1,05,000।
ਪੰਜ। ਹਾਂ ਹਾਂ ਹਾਂ, ਬਾਹਰ ਕਰ ਦਾਂਗੇ ਬਾਈ, ਕੋਈ ਨਹੀਂ।
ਪੂਰੇ ਲੱਖ ਚ, ਮਤਲਬ ਲੱਖ ਤੋਂ ਮਾਣ ਤਾਣ ਹੋ ਜੂ, ਲੱਖ ਤੋਂ ਥੱਲੇ ਹੀ ਹੋ ਜੂ, ਮੋਟਰਸਾਈਕਲ ਦੇ ਰੇਟ 'ਚ ਬਣ ਜੂਗਾ ਇਹ ਫੋਰਡ।
ਹਾਂ ਹਾਂ।
ਤੇ ਜਿਹੜੀ ਆਹ ਟਰਾਲੀ ਖੜੀ ਆ ਬਾਈ,
ਇਹ ਬਾਈ ਦੇ ਦਾਂਗੇ ਆਪਾਂ 70,000 ਦੀ। ਆ ਲੱਗਿਆ ਹੋਇਆ ਪੂਰਾ ਤੂੜੀ ਵਾਲੀ।
ਮਤਲਬ ਵਿੱਚ ਹੀ ਦੇ ਦਾਂਗੇ ਸਾਰਾ 70,000 ਰੁਪਏ ਦੀ।
ਹਾਂ, ਕੁਛ ਲਵਾਉਣ ਦੀ ਲੋੜ ਨਹੀਂ ਕਿਸੇ ਨੂੰ।
ਇਹ ਸਾਈਜ਼ ਆ ਗਈ 12 6.5 ਹੈ ਨਾ।
ਹਾਂਜੀ ਹਾਂ।
ਤੇ ਜਿਹੜੀ ਆਹ ਖੜਾ ਰੀਪਰ ਦਸ਼ਮੇਸ਼ ਵਾਲਿਆਂ, 2018 ਮਾਡਲ ਆ,
ਇਹ ਹੈ ਜੀ 18 ਮਾਡਲ ਬਾਈ, 18 ਮਾਡਲ ਆ। ਇਹਦੀ ਆਪਾਂ ਡਿਮਾਂਡ ਕਰਦੇ ਹਾਂ 1,45,000। ਹਾਂ,
1,45,000। ਤੇ ਜਿਹੜਾ ਉੱਪਰ ਆ ਪਿਆ ਜਾਲ ਪਿਆ ਹੈਗਾ
ਆਹ ਜਾਲ ਆ ਬਾਈ 12 6.5 ਦਾ, ਇਹ ਵੀ ਆਪਾਂ ਮੰਗਦੇ ਆ 18,000 ਇਹਦਾ ਬਾਈ।
18,000।
ਹਾਂਜੀ ਹਾਂ।
ਠੀਕ ਆ ਜੀ। ਤੇ ਜਿਹੜੀ ਆਹ ਟਰਾਲੀ ਖੜੀ ਆ, 12 6.5।
ਇਹ 12 6.5 ਬਾਈ ਇਹ ਵੀ। ਹਾਂ, ਇਹ ਮੱਛੀ ਹੁੱਕ ਚ ਆ ਗਈ, ਟਰਾਲੀ ਚੰਗੀ ਆ।
ਤੇ ਇਹ ਵੀ ਮੱਸੀ ਹੁੱਕ ਚ ਆ ਗਈ ਹੈ ਨਾ, ਥੋੜੀ ਜਿਹੀ ਮੱਸੀ ਹੁੱਕ ਆ ਗਈ। ਇਹ ਬਿਨਾਂ ਟਰਾਲੀ ਚੰਗੀ ਆ, ਬਿਨਾਂ ਲਿਫਟ ਤੋਂ ਆ ਹਨਾ।
ਇਹ ਬਿਨਾਂ ਲਿਫਟ ਤੋਂ ਬਾਈ। ਹਾਂ, ਇਹਦੀ 1.15 ਜੀ।
ਇਹਦੀ ਡਿਮਾਂਡ ਕੀ ਆ? 1,15,000 ਰੁਪਏ।
ਹਾਂ ਬਾਈ, ਮਾਣ ਤਾਣ ਸਾਰਿਆਂ ਚ ਹੋ ਜੂ ਬਾਈ, ਕੋਈ ਨਹੀਂ।
ਮੌਕੇ ਤੇ ਮਾਨਤਾਨ ਹੋ ਹੀ ਜਾਊ। ਤੇ ਜਿਹੜੀ ਆਹ ਟਰਾਲੀ ਖੜੀ ਆ ਇੱਧਰ,
ਇਹ ਆ ਬਾਈ 13, ਇਹ 13 ਆ, 13 6.5।
13 6.5।
ਹਾਂਜੀ
ਤੇ ਇਹ ਵੀ ਮਤਲਬ ਬਿਨਾਂ ਲਿਫਟ ਵਾਲੀ ਆ, ਟਾਇਰ ਬੇਦਾਗ ਨੇ।
ਹਾਂਜੀ ਹਾਂ ਬਾਈ, ਟਾਇਰ ਬੇਦਾਗ ਨੇ, ਦੇਖ ਲਓ ਤੁਸੀਂ।
ਤੇ 8 ਨਟੀ ਹੱਬ ਦੇ ਵਿੱਚ ਆ ਗਈ।
ਹਾਂ, ਜਾਲ ਇਹਦੇ ਅੰਦਰ ਵੀ ਪਿਆ, ਇਹ ਵੀ ਸੇਮ ਉਹਦੇ ਨਾਲ ਦਾ ਹੀ ਆ ਜਾਲ।
ਇੱਕ ਜਾਲ ਇੱਕ ਹੁੱਡ, ਮਤਲਬ ਇਹ ਵੀ ਇਹਦੀ ਟਰਾਲੀ ਦੀ ਕੀ ਡਿਮਾਂਡ ਹੈ?
ਹਾਂ, ਇਹਦਾ ਬਾਈ 1.35।
1,35,000।
ਹਾਂਜੀ
ਲਓ ਵੀ ਸੱਜਣੋ, ਦਿੱਤੂਪੁਰ ਜੱਟਾਂ ਦੇ ਵਿੱਚ ਹੈ। ਸਟਾਕ ਹੈ ਜਿਹੜਾ ਇਹ ਥੋੜੇ ਘੰਟਿਆਂ 'ਚ ਹੀ ਖਤਮ ਕਰਨਾ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣੀਆਂ ਨੇ ਟਰਾਲੀਆਂ ਜਾਂ ਫੋਰ ਟਰੈਕਟਰ ਲੈਣਾ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦਾ। ਤੁਹਾਨੂੰ ਦਿੱਤੂਪੁਰ ਜੱਟਾਂ ਦੱਸ ਦਿੰਦੇ ਹਾਂ, ਪਟਿਆਲਾ ਭਾਦਸੋਂ ਰੋਡ ਦੇ ਉੱਤੇ ਭਲਵਾਨ ਟਰੈਕਟਰ ਦੇ ਨਾਂ ਤੇ ਸ਼ੋਰੂਮ ਆ, ਉੱਥੇ ਇਹ ਸਾਰੇ ਸੰਦ ਵਿਕਾਊ ਖੜੇ ਨੇ, ਤਾਂ ਕਰ ਲਿਓ ਸੰਪਰਕ।
ਹਾਂਜੀ।